ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵਿਦਿਆਰਥੀ ਜਥੇਬੰਦੀਆਂ ਨੇ ਪੋਸਟਰਾਂ ਦੇ ਜ਼ਰੀਏ ਕਸ਼ਮੀਰ ਦੇ ਹਾਲਾਤ ਤੇ ਫਿਕਰ ਜਤਾਈ ਤਾਂ ਯੂਨੀਵਰਸਿਟੀ ਪ੍ਰਸ਼ਾਸਨ ਦੀ ਵੀ ਚਿੰਤਾਵਤ ਗਈ ਜਿਵੇਂ ਹੀ ਕਸ਼ਮੀਰ ਦੇ ਲੋਕਾਂ ਦੇ ਹੱਕ ਅਤੇ ਭਾਰਤੀ ਫੌਜ ਦੇ ਵਿਰੋਧ ਵਿੱਚ ਪੋਸਟਰ ਲਾਏ ਜਾਣ ਦੀ ਖਬਰ ਯੂਨੀਵਰਸਿਟੀ ਪ੍ਰਸ਼ਾਸਨ ਤੱਕ ਪੁੱਜੀ ਤੁਰੰਤ ਇਸ ਸਬੰਧੀ ਸਫਾਈ ਦਿੱਤੀ ਗਈ ਕਿਹਾ ਗਿਆ ਕਿ ਹਰ ਕਿਸੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ ਪਰ ਦੇਸ਼ ਵਿਰੋਧੀ ਗੱਲਾਂ ਬਰਦਾਸ਼ਤ ਨਹੀਂ ਹੋਣਗੀਆਂ नहीं हमें कोई मालूम नहीं था ना हमें पूछा गया क्योंकि तो रात को उतार के लेके सुबह जाकर उन्होंने लगा दिए जब हमें पता लगा तो, तो, तो उसके बाद हमने उनसे पूछा उनसे स्पष्टीकरण लिया और वो लिखती तौर पर दे गए कि ऐसी कोई बात नहीं है क्या हम, हम चाहते हैं कि कश्मीर में लोग जो हैं उनको जो अधिकार होने चाहिए उनपे तशद्दत नहीं होना चाहिए उन्हें जी, जीने की आजादी होनी चाहिए हमने ऐसा कुछ नहीं कहा कि उन्होंने हिंदुस्तान से अलग हो जाती चाहिए ऐसा उन्होंने स्पष्टीकरण किया लिखती तौर पे भी दिया है पुलिस के सामने भी दिया है हमें भी लिख के दिया है और प्रेस को भी ਕਸ਼ਮੀਰ ਪੱਖੀ ਪੋਸਟਰ ਨੂੰ ਲੈ ਕੇ ਪੁਲਿਸ ਵੀ ਹਰਕਤ ਵਿੱਚ ਹੈ ਪੁਲਿਸ ਅਧਿਕਾਰੀਆਂ ਮੁਤਾਬਕ ਪੋਸਟਰ ਲਾਇਆ ਛਾਂਦੀ ਘਟਨਾ ਦੀ ਜਾਂਚ ਕੀਤੀ ਜਾਵੇਗੀ ਪੰਜਾਬੀ ਯੂਨੀਵਰਸਿਟੀ ਮੈਂ ਕੁਝ ਵੀ ਇਨਫਾਰਮੇਸ਼ਨ ਮਿਲੀ ਹੈ ਕਿ ਕੁਝ ਵਾਹਾਂ पे ਕਿਸੇ ਸਟੂਡੈਂਟਸ ਨੇ ਪੋਸਟਰ ਲਗਾਇਆ ਹੈ ਜੋ ਜੰਮੂ ਕਸ਼ਮੀਰ ਕੇ ਵਿਦਿਆਰਥੀ ਹਨ ਕੇ ਰਿਗਾਰਡਿੰਗ ਜੋ ਉਨਕੀ ਫੇਵਰ ਮੈਂ ਕੋਈ ਜੋ ਆਵਾਜ਼ ਉਠਾਤੇ ਹਨ ਲੇਕਿਨ ਹਮਨੇ ਐਸਐਚਓ ਕੋ ਵੀ ਜੋ ਡਾਇਰੈਕਸ਼ਨ ਦੀ ਹੈ ਡੀਐਸਪੀ ਸਿਟੀ 2 ਕੋ ਵੀ ਡਾਇਰੈਕਸ਼ਨ ਦੀ ਹੈ ਕਿ ਸਾਰੇ ਮਾਮਲੇ ਕੀ ਪੂਰੀ ਬਰੀਕੀ ਸੇ ਸ਼ਾਮਿਲ ਕਰੇਗਾ ਪੰਜਾਬ ਸਟੂਡੈਂਟ ਆਰਗੇਨਾਈਜੇਸ਼ਨ ਰਲਕਾਰ ਅਤੇ ਡੈਮੋਕਰੈਟਿਕ ਸਟੂਡੈਂਟ ਯੂਨੀਅਨ ਨੇ ਕਸ਼ਮੀਰ ਦੇ ਲੋਕਾਂ ਨੂੰ ਆਪਣਾ ਭਵਿੱਖ ਖੁਦ ਚੁਣਨ ਦੀ ਆਜ਼ਾਦੀ ਦੇਣ ਅਤੇ ਕਾਟੀ ਵਿੱਚ ਫੌਜੀ ਕਾਰਵਾਈ ਨੂੰ ਅਣਮਨੁੱਖੀ ਦੱਸਦਿਆਂ ਯੂਨੀਵਰਸਿਟੀ ਦੇ ਵਿੱਚ ਪੋਸਟ ਲਾਇਗਏ ਨੇ ਜਿੱਥੇ ਬੰਦੀਆਂ ਅੱਜ ਕਸ਼ਮੀਰ ਦੇ ਹੱਕ ਵਿੱਚ ਪ੍ਰਦਰਸ਼ਨ ਵੀ ਕਰਨ ਗਿਆ।